ਕਥਾ ਆਉਂਦੀ ਹੈ, ਧੰਨ ਗੁਰੂ ਸ੍ਰੀ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪਲੰਗ ਤੇ ਬਿਰਾਜਮਾਨ। ਇਧਰੋਂ ਸੰਗਤਾਂ ਉੱਚੀ ਆਵਾਜ਼ ਦੇ ਵਿੱਚ ਗੁਰਬਾਣੀ ਪੜ੍ਹਦੀਆਂ ਆ ਰਹੀਆਂ ਨੇ। ਇੱਧਰ ਜਦੋਂ ਗੁਰੂ ਸਾਹਿਬ ਨੇ ਸ਼ਬਦ ਗੁਰਬਾਣੀ ਦਾ ਸੁਣਿਆ, ਬੜੀ ਕਾਹਲੀ ਦੇ ਨਾਲ ਜਿਸ ਮੰਜੇ ਤੇ ਬਿਰਾਜੇ ਸਨ ਉੱਠੇ ਨੇ ਤੇ ਆਪ ਜੀ ਦੇ ਗੋਡੇ ਤੇ ਪਵਿੱਤਰ ਉੱਥੇ ਸੱਟ ਵੱਜੀ। ਸਿੱਖਾਂ ਨੇ ਪੁੱਛਿਆ, ਕਹਿਣ ਲੱਗੇ ਮਹਾਰਾਜ ਜੀ ਕੀ ਹੋ ਗਿਆ? ਕਹਿਣ ਲੱਗੇ ਸਿੱਖ ਬਾਣੀ ਪੜ੍ਹ ਰਹੇ ਸੀ। ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਆਪ ਗੁਰੂ ਨਾਨਕ ਹੁੰਦੇ ਹੋਏ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਦੱਸਿਆ। ਉਸ ਸਮੇਂ ਜਦੋਂ ਸਿੱਖ ਆਏ, ਸਿੱਖਾਂ ਨੂੰ ਮਹਾਰਾਜ ਨੇ ਕਿਹਾ, ਕਹਿਣ ਲੱਗੇ ਜਿਹਦੇ ਮਨ ਦੇ ਵਿੱਚ ਬਾਣੀ ਦਾ ਅਦਬ ਨਹੀਂ, ਉਹ ਸਿੱਖ ਨਹੀਂ ਹੋ ਸਕਦਾ। ਸਿੱਖ ਹੀ ਉਹ ਹੈ ਜਿਹਦੇ ਮਨ ਦੇ ਵਿੱਚ ਬਾਣੀ ਦਾ ਅਦਬ ਹੈ, ਸਤਿਕਾਰ ਹੈ ਤੇ ਗੁਰੂ ਦਾ ਹੁਕਮ ਮੰਨਦਾ ਹੈ।